ਦਰਬਾਰ ਤੇ ਹਾਜ਼ਰੀ ਭਰ ਰਹੇ ਹੋ ਜਾਂ ਜਿਨ੍ਹਾਂ ਨੇ ਹਾਜ਼ਰੀ ਹਲੇ ਭਰਨ ਆਉਣਾ ਹੈ, ਦਾਤਾ ਜੀ ਤੁਹਾਡੀਆਂ ਦਰ ਹਾਜ਼ਰੀਆਂ ਪ੍ਰਵਾਨ ਕਰਨ। ਸੋ ਗੱਦੀ ਨਸ਼ੀਨ ਸਿਦਕ ਨਿਭਾਈ ਦਾ ਚਮਕੌਰ ਦੀ ਗੜੀ ਚ ਕਿਵੇਂ ਆ ਖੰਡਾ ਖੜਕਾਈ ਦਾ, ਉਹ ਸੁੱਤਾ ਜਾਗੀ ਉੱਠ ਜਾਗਿਆ, ਜਗਾਉਂਦਾ ਏ ਜ਼ਮੀਰ ਨੂੰ, ਰੱਬਾ ਚੜ੍ਹਦੀ ਕਲਾ ਚ ਰੱਖੀਂ ਖਾਲਸਾ ਵੀਰ ਨੂੰ।
ਸਾਡੇ ਭੈਣ ਜੀ ਅਮਰ ਰੋਜੀ, ਅੰਕਾਰ ਕੋ ਸਾਹਿਬ, ਪਿੰਦਰ ਜੀ ਮੱਖੀ ਔਰ ਫਰੈਸਕੋ ਤੁਹਾਡੇ ਕਰਕੇ
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਦਾ ਚੜ੍ਹਦੀ ਕਲਾ ਚ ਰੱਖੀਂ
ਹਾਂਜੀ ਭਾਈ, ਜੈ ਮਸਤਾਨੀ।
ਜੈ ਮਸਤਾਨੀ, ਜੈ ਮਸਤਾਨੀ।
ਸਭ ਤੋਂ ਪਹਿਲਾਂ ਤੁਹਾਨੂੰ ਮੇਲੇ ਦੀਆਂ ਬਹੁਤ ਬਹੁਤ ਵਧਾਈਆਂ। ਕੀ ਕਹਿਣਾ ਚਾਹੋਗੇ, ਕਿੰਨੀ ਕੁ ਖੁਸ਼ੀ ਅੱਜ ਤੁਹਾਨੂੰ?
ਜੀ, ਇਹ ਬਹੁਤ ਜ਼ਿਆਦਾ ਖੁਸ਼ੀ ਆ ਜੀ। ਇਹ ਮੇਲਾ ਜਦੋਂ ਆਉਂਦਾ ਨਾ, ਤੇ ਸਾਡੇ ਪਿੰਡ ਦੇ ਬੱਚਿਆਂ ਦੀ ਹਰ ਇੱਕ ਰੂਹ, ਹਰ ਇੱਕ ਬੱਚਿਆਂ ਦਾ ਮਨ ਖੁਸ਼ ਹੋ ਜਾਂਦਾ। ਹਰ ਇੱਕ ਪਰਿਵਾਰ ਦੇ ਘਰ ਦੇ ਵਿੱਚ ਵੱਡਿਆਂ ਤੱਕ ਖੁਸ਼ੀ ਹੁੰਦੀ ਹੈ ਕਿ ਸਾਡੇ ਪਿੰਡ ਦੇ ਵਿੱਚ ਧੰਨ ਧੰਨ ਬਾਬਾ ਗਾਜ਼ੀ ਪੀਰ ਜੀ ਦਾ ਮੇਲਾ ਆਉਂਦਾ ਤੇ ਬਹੁਤ ਧੂਮਧਾਮ ਦੇ ਨਾਲ ਮਨਾਇਆ ਜਾਂਦਾ ਹੈ।
ਗੱਲ ਕਰੀਏ ਮੈਂ ਮੇਲੇ ਦੀ, ਮੇਲਾ ਕਿੰਨੇ ਸਾਲਾਂ ਤੋਂ ਚੱਲਿਆ ਆ ਰਿਹਾ?
ਭਾਜੀ, ਜੇ ਗੱਲ ਮੇਲੇ ਦੀ ਕਰੀਏ ਤਾਂ ਇਹ ਸਾਡੇ ਪੁਰਖਾਂ ਤੋਂ ਸ਼ੁਰੂ ਹੋ ਰਿਹਾ। ਸਾਡੇ ਪੁਰਖਾਂ ਨੇ ਵੇਖਿਆ, ਸਾਨੂੰ ਇਸ ਟਾਈਮ ਏਜ ਦੇ ਮੁਤਾਬਕ ਸਾਨੂੰ ਪਤਾ ਨਹੀਂ ਹੈ ਵੀ ਕਿੰਨਾ ਇਹ ਚੱਲ ਰਿਹਾ, ਪਰ ਇਹ ਕੋਈ 200 300 ਸਾਲ ਪੁਰਾਣਾ ਮੇਲਾ ਚੱਲਦਾ ਹੈ।
ਅੱਜ ਸੰਗਤਾਂ ਬਹੁਤ ਬਹੁਤ ਦੂਰੋਂ ਆਈਆਂ, ਗਰਮੀ ਦਾ ਮੌਸਮ ਵੀ ਬਹੁਤ ਤਗੜਾ ਅੱਜ।
ਹਾਂਜੀ।
ਕੀ ਕੀ ਪ੍ਰਬੰਧ ਕੀਤਾ ਉਹਨਾਂ ਵਾਸਤੇ?
ਪ੍ਰਬੰਧ ਵੇਖੋ ਜੀ, ਇਹ ਸਾਰੇ ਸਮੂਹ ਸਾਧ ਸੰਗਤ ਨਗਰ ਪੰਚਾਇਤਾਂ ਵੱਲੋਂ, NRI ਵੀਰ, ਨੌਜਵਾਨ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਸਾਰਾ ਪ੍ਰਬੰਧ ਹੈ ਜੀ, ਬਹੁਤ ਸਹਿਯੋਗ ਦਿੰਦੇ ਆ। ਸੋ ਪੱਖੇ ਚੱਲ ਰਹੇ, ਟੈਂਟ ਲੱਗਾ ਆ ਤੇ
ਸੰਗਤਾਂ ਖੜੀਆਂ, ਅੱਜ ਕਿਹੜੇ ਕਲਾਕਾਰ ਦੀ ਵੇਟ ਹੋ ਰਹੀ ਹੈ?
ਅੱਜ ਜੀ ਪੰਜਾਬ ਦੀ ਬੁਲੰਦ ਆਵਾਜ਼ ਦੇ ਮਾਲਕ, ਜੋ ਕਿ ਬਹੁਤ ਹੀ ਅੱਛੀ ਆਵਾਜ਼ ਦੀ ਮਾਲਕ ਹੈ ਜੀ ਕਲਾਕਾਰ ਬੀਬਾ ਅਮਨ ਰੋਜੀ ਜੀ, ਬਹੁਤ ਸੋਹਣਾ ਗਾਉਂਦੇ ਨੇ ਤੇ ਬਹੁਤ ਹੀ ਵਧੀਆ ਕਲਾਕਾਰ ਨੇ।
ਗੱਲ ਕਰੀਏ NRI ਭਰਾਵਾਂ ਦੀ, ਕਿੰਨਾ ਕੁ ਸਹਿਯੋਗ ਰਿਹਾ ਗ੍ਰਾਮ ਪੰਚਾਇਤ ਦਾ ਵੀ ਤੇ NRI ਭਰਾਵਾਂ ਦਾ ਵੀ?
ਭਾਜੀ, NRI ਵੀਰਾਂ ਦੀ ਤਾਂ ਗੱਲ ਹੀ ਛੱਡ ਦਿਓ ਤੇ ਗ੍ਰਾਮ ਪੰਚਾਇਤ ਵੀ, ਸਮੂਹ ਸਾਧ ਸੰਗਤ ਨਗਰ ਧਰਦਿਓ, ਅਸੀਂ ਕੀ ਜਾਣੀ ਕਿ ਇਹ ਸਾਰਾ ਸਮੂਹ ਸਾਧ ਸੰਗਤ ਨਗਰ ਧਰਦਿਓ ਪੰਚਾਇਤਾਂ ਵੱਲੋਂ NRI ਵੀਰਾਂ ਦਾ ਤਾਂ ਬੇਹੱਦ ਹੀ ਜ਼ਿਆਦਾ thanks ਕਰਦੇ ਆ, ਧੰਨਵਾਦ ਕਰਦੇ ਆ ਉਹਨਾਂ ਦਾ।
ਗੱਲ ਕਰੀਏ ਬੱਚਿਆਂ ਦੀ ਗੱਲ ਕਰੀਏ, ਫੇਸਬੁੱਕ, WhatsApp ਦੇ ਉੱਤੇ ਜ਼ਿਆਦਾ ਆ ਗਏ ਅੱਜ ਕੱਲ੍ਹ।
ਹਾਂਜੀ।
ਤੇ ਧਰਮ ਵੱਲ ਘੱਟ ਧਿਆਨ ਹੈ। ਹਾਂਜੀ। ਕੀ ਕਹਿਣਾ ਚਾਹੋਗੇ, ਕੀ ਸੰਦੇਸ਼ ਦੇਣਾ ਚਾਹੋਗੇ?
ਬੱਚਿਆਂ ਨੂੰ ਮੈਂ ਇਹ ਕਹਿਣਾ ਚਾਹੁੰਦਾ ਕਿ ਸਭ ਤੋਂ ਪਹਿਲਾਂ ਆਪਣੇ ਮਾਤਾ ਪਿਤਾ ਦੀ ਸੇਵਾ ਕਰਨ ਦੇ ਵਿੱਚ ਉਪਯੋਗ ਹੋਵੇ, ਆਪਣੇ ਮਾਂ ਪਿਓ ਦੀ ਸੇਵਾ ਕਰਨ, ਗੁਰੂ ਘਰ ਜਾਣ, ਆਪਣੇ ਗੁਰੂ ਮਹਾਰਾਜ ਦੇ ਇਤਿਹਾਸ ਸਕੂਲਾਂ ਦੇ ਵਿੱਚ ਵੀ ਸੁਣਾਏ ਜਾਣ, ਕਿਉਂਕਿ ਸਕੂਲਾਂ ਦੇ ਵਿੱਚ ਪੜ੍ਹਾਈ ਸੁਣਾਈ ਜਾਂਦੀ ਹੈ, ਇਤਿਹਾਸ ਬਾਰੇ ਬਹੁਤ ਘੱਟ ਦੱਸਿਆ ਜਾਂਦਾ। ਇਸ ਕਰਕੇ ਅਸੀਂ ਆਹੁੰਦੇ ਹਾਂ ਕਿ ਚੰਗੇ ਦੇ ਲੜ ਲੱਗੋ, ਸੋ ਉਹਨਾਂ ਦਾ ਬੇੜਾ ਪਾਰ ਹੋ ਜਾਏ।
ਸਾਡੇ ਚੈਨਲ ਰਾਹੀਂ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਹਾਂਜੀ।
ਸਾਡੇ ਚੈਨਲ ਰਾਹੀਂ ਕੀ ਕਹਿਣਾ ਚਾਹੋਗੇ?
ਜੋ ਇਸ ਟਾਈਮ ਦਾ ਮਾਹੌਲ ਹੈ ਜੀ, ਮੈਸੇਜ ਇਹ ਦੇਣਾ ਚਾਹੁੰਦੇ ਆ, ਇੱਕ ਤਾਂ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ, ਇੱਕ ਸਾਨੂੰ ਮਾੜੇ ਹਾਲਾਤਾਂ ਤੋਂ ਬਚਣਾ ਚਾਹੀਦਾ। ਸੋ ਜਿੱਥੇ ਵੀ ਜਾਣਾ ਆਉਣਾ ਆਪਣੇ ਟਾਈਮ ਨਾਲ ਜਾਓ, ਜਿੱਦਾਂ ਦਾ ਵਾਤਾਵਰਨ ਹੋ ਰਿਹਾ ਜੀ। ਇਸ ਕਰਕੇ ਆਪਣੇ ਆਪ ਦਾ ਖੁਦ ਖਿਆਲ ਰੱਖੋ, ਆਪਣੇ ਬੱਚਿਆਂ ਦਾ ਖਿਆਲ ਰੱਖੋ ਤੇ ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਪ੍ਰੇਰਨਾ ਦਿਓ, ਗੁਰੂ ਘਰ ਦੀ ਵੀ ਪ੍ਰੇਰਨਾ ਦਿਓ, ਆਪਣੇ ਮਾਂ ਪਿਓ ਦੀ ਸਿੱਖਿਆ ਕਰਨ ਦਾ ਵੀ ਮੌਕਾ ਦਿਓ, ਤਾਂ ਕਿ ਸਾਰਿਆਂ ਨੂੰ ਇਹ ਪਤਾ ਲੱਗੇ ਵੀ ਸਾਡੇ ਵੱਡਿਆਂ ਪੁਰਖਾਂ ਦੀ ਇੱਜ਼ਤ ਕਿਵੇਂ ਕੀਤੀ ਜਾਂਦੀ ਹੈ।
ਦਰਬਾਰ ਦਾ ਪੂਰਾ ਨਾਮ ਲੈ ਦਿਓ, ਪਿੰਡ ਦਾ ਪੂਰਾ ਨਾਮ ਲੈ ਦਿਓ, ਜ਼ਿਲ੍ਹੇ ਦਾ ਪੂਰਾ ਨਾਮ ਲੈ ਦਿਓ।
ਜੀ, ਪਿੰਡ ਧਰਦਿਓ, ਧੰਨ ਧੰਨ ਬਾਬਾ ਪੀਰ ਗਾਜ਼ੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ, ਬਲਾਕ ਰਈਆ।
ਤੁਸੀਂ ਸਾਡੇ ਚੈਨਲ ਨੂੰ ਆਪਣਾ ਇੰਨਾ ਕੀਮਤੀ ਸਮਾਂ ਦਿੱਤਾ, ਬਹੁਤ ਬਹੁਤ ਮਿਹਰਬਾਨੀ।
ਤੁਹਾਡਾ ਬਹੁਤ ਬਹੁਤ ਧੰਨਵਾਦ।
ਜੀ।
ਸਤਿ ਸ਼੍ਰੀ ਅਕਾਲ ਜੀ।
ਜੈ ਮਸਤਾਂ ਦੀ।
ਜੈ ਮਸਤਾਂ।
ਕੀ ਨਾਂ ਹੈ ਜੀ ਆਪਣਾ?
ਸੁਰਜੀਤ ਸਿੰਘ।
ਸਭ ਤੋਂ ਪਹਿਲਾਂ ਤੁਹਾਨੂੰ ਮੇਲੇ ਦੀਆਂ ਬਹੁਤ ਬਹੁਤ ਵਧਾਈਆਂ।
ਤੁਹਾਨੂੰ ਵਧਾਈਆਂ ਜੀ।
ਕਿੰਨੀ ਕੁ ਖੁਸ਼ੀ, ਕਿਸ ਤਰ੍ਹਾਂ ਮਹਿਸੂਸ ਹੋ ਰਿਹਾ ਹੈ?
ਬਹੁਤ ਵਧੀਆ ਮਹਿਸੂਸ ਹੋ ਰਿਹਾ ਜੀ। ਅਸੀਂ ਬਹੁਤ ਜੁਗਤ ਨਾਲ ਇਹ ਕੰਮ ਕੀਤਾ, ਪਿੰਡ ਦੇ ਸਹਿਯੋਗ ਨਾਲ ਕੰਮ ਕੀਤਾ, NRI ਵੀਰਾਂ ਦੇ ਨਾਲ ਕੰਮ ਕੀਤਾ। ਉਹਨਾਂ ਦਾ ਸਹਿਯੋਗ ਸਾਨੂੰ ਬਹੁਤ ਮਿਲਿਆ। ਅਸੀਂ ਬਹੁਤ ਹੀ ਖੁਸ਼ ਹਾਂ।
ਇੱਥੇ ਵੇਖਿਆ ਜਾ ਰਿਹਾ ਕਿ ਸੰਗਤਾਂ ਬਹੁਤ ਬਹੁਤ ਦੂਰੋਂ ਆ ਰਹੀਆਂ। ਕੀ ਕੀ ਮੁਰਾਦਾਂ ਉਹਨਾਂ ਦੀਆਂ ਪੂਰੀਆਂ ਹੁੰਦੀਆਂ ਉੱਥੇ?
ਉਹ ਸੱਚੇ ਪਾਤਸ਼ਾਹ ਸਰਕਾਰ ਬਹੁਤ ਵਧੀਆ ਮੁਰਾਦਾਂ ਦਿੰਦੇ ਨੇ, ਬਹੁਤ ਵਧੀਆ ਢੰਗ ਨਾਲ ਸੇਵਕ ਨੂੰ ਆਪਣੇ ਨੂੰ ਪਿਆਰ ਦਿੰਦੇ ਨੇ।
ਕਿੱਦਾਂ ਦਾ ਮਹਿਸੂਸ ਹੋ ਰਿਹਾ?
ਸਰਕਾਰ ਬਾਬਾ ਪੀਰ ਗਾਜੀ ਦੁੱਲੋ ਸਰਕਾਰ।
ਬੱਚਿਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਬੱਚਿਆਂ ਨੂੰ ਸੰਦੇਸ਼ ਇਹੋ ਹੈ ਜੀ, ਅਗਾਂਹ ਆਪਣੀ ਸਿਹਤ ਵੱਲ ਧਿਆਨ ਦੇਣ ਤੇ ਨਸ਼ੇ ਪੱਤੇ ਤੋਂ ਬਚਣ।
ਮਿਹਰਬਾਨੀ ਜੀ। ਹਾਂਜੀ ਸਰਪੰਚ ਸਾਹਿਬ, ਸਤਿ ਸ੍ਰੀ ਅਕਾਲ ਜੀ, ਕੀ ਨਾਂ ਜੀ ਆਪਣਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸੁਖਜਿੰਦਰ ਸਿੰਘ ਆ।
ਠੀਕ ਹੈ, ਸਭ ਤੋਂ ਪਹਿਲਾਂ ਤੁਹਾਨੂੰ ਮੇਲੇ ਦੀਆਂ ਬਹੁਤ ਬਹੁਤ ਵਧਾਈਆਂ। ਕਿੰਨੀ ਕੁ ਖੁਸ਼ੀ ਤੇ ਕਿੰਨਾ ਕੁ ਉਤਸ਼ਾਹ ਤੁਹਾਨੂੰ ਅੱਜ?
ਦੇਖੋ ਜੀ, ਤੁਹਾਨੂੰ ਵੀ ਚਲੋ ਸਾਡੇ ਪਿੰਡ ਆਉਣ ਤੇ ਜੀ ਆਇਆਂ। ਬਹੁਤ ਵਧੀਆ ਇਹ ਵੀ ਪਿੰਡ ਵਾ, ਤੁਸੀਂ ਦੇਖ ਹੀ ਰਹੇ ਹੋ, ਸਾਰੇ ਪਿੰਡ ਨੂੰ ਬਹੁਤ ਉਤਸ਼ਾਹ ਵਾ ਮੇਲੇ ਦਾ। ਸਾਰੀ ਸੰਗਤ ਵੇਖੋ ਬਾਬਾ ਜੀ ਦੇ ਦਰਬਾਰ ਤੇ ਕਿਸ ਤਰ੍ਹਾਂ ਜੁੜੀ ਆ।
ਸਰਪੰਚ ਸਾਹਿਬ, ਜਿੱਦਾਂ ਹੀ ਅਸੀਂ ਤੁਹਾਡੇ ਪਿੰਡ ਵੜੇ ਹਾਂ, ਸਾਨੂੰ ਸਭ ਤੋਂ ਜ਼ਿਆਦਾ ਬਹੁਤ ਖੁਸ਼ੀ ਹੋਈ ਪਹਿਲੀ ਵਾਰ ਕਿ ਤੁਸੀਂ ਪਿੰਡ ਦਾ ਇੰਨਾ ਕੰਮ ਕੀਤਾ ਹੈ। ਕੀ ਕਹਿਣਾ ਚਾਹੋਗੇ ਤੁਸੀਂ ਇਸ ਬਾਰੇ?
ਦੇਖੋ ਜੀ, ਇਹ ਸਾਰੀ ਪਰਮਾਤਮਾ ਦੀ ਕਿਰਪਾ ਵਾ, ਪਰਮਾਤਮਾ ਦੀ ਦੇਣ ਆ। ਬਾਕੀ ਮੇਰੇ ਜਿਹੜੀ ਟੀਮ ਆ, ਮੇਰੇ ਨਾਲ ਆ ਖੜੇ ਆ ਇਸ ਟਾਈਮ, ਬਾਕੀ ਵੀ ਮੇਰੇ ਸਾਰੇ ਮੈਂਬਰ ਤਕਰੀਬਨ ਮੇਲੇ ਦੇ ਵਿੱਚ ਹੀ ਆ। ਸਾਡੀ ਇੱਕ ਯੂਥ ਦੀ ਟੀਮ ਆ, ਉਹਦੇ ਵਿੱਚ ਪਹਿਲਾਂ ਸਾਡੀ ਇੱਕ ਪੰਚਾਇਤ ਸੀ, ਐਤਕਾਂ ਸਾਡੀ ਪਿੰਡ ਦੇ ਵਿੱਚ ਦੋ ਪੰਚਾਇਤਾਂ ਹੋ ਗਈਆਂ, ਦੂਸਰੀ ਸਾਈਡ ਤੇ ਵੀ ਇੱਕ ਪੰਚਾਇਤ, ਉਹ ਵੀ ਸਾਡੀ ਯੂਥ ਦੀ ਆ। ਚਲੋ ਪਰਮਾਤਮਾ ਦੀ ਕਿਰਪਾ ਨਾਲ ਜਿਹੜਾ ਜਿੰਨੀ ਵੀ ਤੁਸੀਂ ਡਿਵੈਲਪਮੈਂਟ ਦੇਖ ਰਹੇ, ਪਿਛਲੇ 5 ਸਾਲ ਦੇ ਵਿੱਚ ਹੀ ਹੋਈ ਆ। ਮੇਰੇ ਕੋਲ ਇੱਥੇ ਤਕਰੀਬਨ 17 ਲੋਕ ਸਭਾ, ਰਾਜ ਸਭਾ ਦੀ ਮੈਂਬਰ ਦੀ ਟੀਮ ਇੱਕ ਉਹ ਵੀ ਵਿਜ਼ਿਟ ਕਰ ਚੁੱਕੀ ਆ।
ਠੀਕ ਹੈ, ਤੁਸੀਂ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਦੇਖੋ ਜੀ, ਨੌਜਵਾਨ ਦੀ ਪੀੜ੍ਹੀ ਨੂੰ ਇਹੋ ਮੈਸੇਜ ਹੈਗਾ ਵੀ ਵਧੀਆ ਕੰਮ ਕਰੋ, ਨਸ਼ੇ ਪੱਤੇ ਦੇ ਆਗੂ ਆਪਣੇ ਵਧੀਆ ਜ਼ਿੰਦਗੀ ਜਿਹੜੀ ਜੀਓ, ਜਿਹੜਾ ਤੁਸੀਂ ਵੀ ਖੁਸ਼ ਤੇ ਤੁਹਾਡਾ ਪਰਿਵਾਰ ਵੀ ਖੁਸ਼ ਤੇ ਜਨਤਾ ਵੀ ਖੁਸ਼।
ਅੱਗੇ ਜਾ ਕੇ ਪਿੰਡ ਦਾ ਹੋਰ ਵਿਕਾਸ ਹੋਏਗਾ?
ਹਾਂਜੀ ਹਾਂਜੀ, ਲਗਾਤਾਰ ਜਿਹੜਾ ਉਹ ਵਿਕਾਸ ਉਹ ਚੱਲ ਰਿਹਾ, ਬਾਕੀ ਪਰਮਾਤਮਾ ਦੀ ਕਿਰਪਾ ਨਾਲ ਮਾਲਕ ਨੇ ਅਜੇ ਹੋਰ ਕਾਫੀ ਕੁਝ ਹੋਣ ਵਾਲਾ ਆ।
ਚਲੋ, ਸਾਡੇ ਚੈਨਲ ਰਾਹੀਂ ਤੁਹਾਨੂੰ ਇਹ ਗੁੱਡ ਵਿਸ਼ਿਜ਼ ਹੈ ਕਿ ਤੁਸੀਂ ਆਪਣੇ ਪਿੰਡ ਦਾ ਕੰਮ ਹੋਰ ਬਹੁਤ ਬਹੁਤ ਮਿਹਰਬਾਨੀ।
ਬਹੁਤ ਬਹੁਤ thank you.